ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਆ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਬਾ ਜੀ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਹਨਾ। ਅੱਜ ਆਪਾਂ ਬਲੌਗ ਸਟਾਰਟ ਕਰਨ ਚੱਲੇ ਆ ਸੰਡੇ ਤੋਂ। ਸੰਡੇ ਦਾ ਦਿਨ ਹੈ ਅੱਜ। ਅਹ ਹਨੀਤ ਘਰੇ ਆ, ਤਾਂ ਹੀ ਸ਼ਰਾਰਤਾਂ ਸੁੱਝ ਰਹੀਆਂ ਨੇ ਉਹਨੂੰ ਅੱਜ। ਤੇ ਬਹੁਤ ਮਤਲਬ ਜਿਸ ਦਿਨ ਘਰੇ ਹੁੰਦੀ ਹੈ ਨਾ, ਇੰਨਾ ਤੰਗ ਕਰਦੀ ਹੈ, ਮੈਂ ਦੱਸ ਨਹੀਂ ਸਕਦੀ ਹੈਗੀ। ਅੱਜ ਆਪਾਂ ਵੈਸੇ ਵੀ ਛੁੱਟੀ ਕੀਤੀ ਹੋਈ ਆ ਉਧਰ ਮਾਸਟਰ ਜੀ ਨੂੰ। ਮੈਂ ਅੱਜ ਸ਼ਾਇਦ ਮੰਮੀ ਉਹਨਾਂ ਵੱਲ ਲੇਟ ਜਾਊਂਗੀ, ਚਾਰ, ਸਾਢੇ ਚਾਰ ਜਾਂ ਪੰਜ ਵਜੇ ਜਾਊਂਗੀ, because ਮੈਂ ਅੱਜ ਮਾਸਟਰ ਜੀ ਨੇ ਕਹਿੰਦੇ ਵੀ ਅਸੀਂ ਆਪਣਾ ਥੋੜਾ ਜਿਹਾ ਪਰਸਨਲ ਕੰਮ ਕਰਨੇ ਨੇ, ਵੀ ਜਿਵੇਂ ਉਹਨੇ ਆਪਣੀ ਵਾਈਫ ਨੂੰ ਕੋਈ ਸਮਾਨ ਸਮੂਨ ਦਵਾ ਕੇ ਲਿਆਉਣਾ, ਫਿਰ ਉਹਨੇ ਨਵੀਂ ਬਾਈਕ ਲਈ ਆ। ਤੁਹਾਨੂੰ ਪਤਾ ਹੁੰਦਾ ਹੀ ਹੈ ਹਰ ਇੱਕ ਨੂੰ, ਹਨਾ, ਵੀ ਅਸੀਂ ਆਪਣੀ ਬਾਈਕ ਤੇ ਇਕੱਠੇ ਘੁੰਮ ਫਿਰ ਕੇ ਆਈਏ ਹਸਬੈਂਡ ਵਾਈਫ, ਹਨਾ, ਉਹ ਚੀਜ਼। ਫਿਰ ਮੈਂ ਕਿਹਾ ਚੱਲ ਤੁਸੀਂ ਘੁੰਮ। ਸੋ ਅੱਜ ਆਪਾਂ ਗਏ ਨਹੀਂ ਹੈਗੇ ਪੰਜਾਬੀ ਬਾਗ ਤੇ ਆਪਾਂ ਅੱਜ ਦੁਪਹਿਰੇ ਲੰਚ ਇਕੱਠੇ ਕਰ ਰਹੇ ਹਾਂ, ਮੈਂ, ਅਮਨਜੀਤ ਤੇ ਹਨੀਤ। ਤੇ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਲੰਚ ਕਰਦੇ ਨਹੀਂ ਹੁੰਦੇ, ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਲੰਚ ਬਹੁਤ ਘੱਟ ਕਰਦੇ ਹਾਂ। ਉਧਰ ਮੰਮੀ ਵੱਲ ਜਾ ਕੇ ਆਦਤ ਪੈ ਗਈ ਹੁਣ ਲੰਚ ਕਰਨ ਦੀ। ਤੇ ਮੈਂ ਅਮ- ਅਸੀਂ ਬਾਹਰਲਾ ਹੀ ਕੁਝ ਮੰਗਾ ਕੇ ਖਾਂਦੇ ਹੁੰਦੇ ਆ। ਤੁਸੀਂ ਵੀ ਮੈਨੂੰ ਬਹੁਤ ਗਾਲਾਂ ਕੱਢਦੇ ਹੁੰਦੇ ਹੋ ਵੀ ਦੀਦੀ ਬਾਹਰਲਾ ਨਾ ਖਾਇਆ ਕਰੋ, ਨਾ ਖਾਇਆ ਕਰੋ, ਤਾਂ ਹੀ ਨਹੀਂ ਮੋਟਾਪਾ ਘਟਦਾ ਹੈਗਾ। ਸੋ ਫਿਰ ਅਸੀਂ ਮੰਗਾਇਆ ਸਬਵੇ। ਮੈਂ ਵੈਜੀ ਡਿਲਾਈਟ ਮੰਗਾਇਆ ਸੀਗਾ ਤੇ ਅਮਨ ਕਹਿੰਦੇ ਵੀ ਮੈਂ ਚਿਕਨ ਵਾਲਾ ਮੰਗਾਉਂਗਾ, ਤੇ ਹਨੀਤ ਨੂੰ ਇਹ ਖਾਣਾ ਹੀ ਨਹੀਂ ਆਉਂਦਾ ਹੈਗਾ। ਉਹਨੂੰ ਅਸੀਂ ਨਾ ਸੈਂਡ ਉਹ ਮੰਗਾਤਾ ਸੀ ਸੈਲਡ, ਉਹ ਚੋਂ ਚੁਗ ਚੁਗ ਕੇ ਪਨੀਰ ਪਨੀਰ ਖਾ ਲੈਂਦੀ ਹੁੰਦੀ ਹੈ। ਸੋ ਫਿਰ ਇਸ ਤੋਂ ਬਾਅਦ ਆਪਾਂ ਪਹੁੰਚ ਗਏ ਪੰਜਾਬੀ ਬਾਗ। ਪੰਜਾਬੀ ਬਾਗ ਮੈਂ ਸਾਢੇ ਚਾਰ ਪੰਜ ਵਜੇ ਪਹੁੰਚ ਗਈ ਸੀਗੀ, ਕਿਉਂਕਿ ਆਪਾਂ ਟੇਕਣਾ ਅੱਜ ਬਾਬਾ ਜੀ ਦਾ ਮੱਥਾ, ਅਹ, ਸ- ਐਤਵਾਰ ਹੈ ਨਾ, ਜਿਵੇਂ ਸਾਡੇ ਮੇਰੇ ਉਧਰ ਪੇਕਿਆਂ ਵਾਲੀ ਸਾਈਡ ਤੇ ਜੇਠਾ ਐਤਵਾਰ ਐਤਵਾਰ ਮੰਨਦੇ ਨੇ, ਹਨਾ। ਤੇ ਮੰਮੀ ਨੇ ਮੱਥਾ ਟੇਕਣਾ ਸੀ। ਇੱਕ ਕੁਛ ਸਾਨੂੰ ਪਤਾ ਲੱਗਿਆ ਸੀਗਾ ਵੀ ਕੱਲ ਨੂੰ ਮੇਰੇ ਮਾਮਾ ਜੀ ਦੀ ਬੇਟੀ ਦਾ ਬ- ਉਹ ਆਉਣਾ ਰਿਜ਼ਲਟ, ਸੌਰੀ, ਤੇ ਉਹ ਰਿਜ਼ਲਟ ਕਰਕੇ ਫਿਰ ਮੰਮੀ ਨੂੰ ਬਹੁਤ ਹੁੰਦਾ। ਮੰਮੀ ਨੂੰ ਆਪਣੀ ਭਤੀਜੀਆਂ ਇੰਨੀਆਂ ਪਿਆਰੀਆਂ ਨੇ ਨਾ, ਇੰਨੀਆਂ ਪਿਆਰੀਆਂ ਨੇ, ਸਭ ਤੋਂ ਜ਼ਿਆਦਾ ਪਿਆਰੀਆਂ ਨੇ। ਮੈਨੂੰ ਕਹਿੰਦੇ ਚੱਲ ਤੂੰ ਦੇਗ ਕਰ, ਫਿਰ ਆਪਾਂ ਮੱਥਾ ਟੇਕ ਕੇ ਆਵਾਂਗੇ, ਅਸੀਂ ਦੌਦਪੁਰ ਮੱਥਾ ਟੇਕ ਕੇ ਆਵਾਂਗੇ, ਹਨਾ। ਸੌਰੀ ਜੇ ਦੌਦਪੁਰ ਦੀ ਵੀਡੀਓ ਨਹੀਂ ਬਣ ਸਕੂਗੀ, ਕਿਉਂਕਿ ਕਿਉਂਕਿ ਮੰਮੀ ਨੂੰ ਵੀ ਮੈਂ ਇਹੀ ਕਿਹਾ ਸੀ, ਮੈਂ ਕਿਹਾ ਪੰਜ ਕੁ ਵਜੇ ਹੀ ਜਾਵਾਂਗੇ, ਕਿਉਂਕਿ ਫਿਰ ਉਹ ਹੋ ਜਾਂਦੀ ਹੈ, ਧੁੱਪ ਜੀ ਘਟ ਜਾਂਦੀ ਹੈ, ਹਨਾ, ਤਾਂ ਉਦੋਂ ਹੀ ਜਾਣ ਦਾ ਫਾਇਦਾ। ਮੈਂ ਅਸੀਂ ਸਿਖਰ ਦੁਪਹਿਰਾ, ਮੈਂ ਕਿਹਾ ਮੰਮੀ ਕਿੱਥੇ ਜਾਵਾਂਗੇ। ਸੋ ਇਹ ਹੈਗੀ ਆ ਮੰਡੇ ਦੀ ਵੀਡੀਓ, because ਮੈਂ ਦੋ ਦਿਨ ਵੀਡੀਓ ਨਹੀਂ ਪਾ ਸਕੀ ਹੈਗੀ। ਸੋ ਦੋ ਤਿੰਨ ਦਿਨ ਦੀ ਦੋ ਦਿਨ ਦੀ ਕਲੈਕਟ ਕਰਕੇ ਵੀਡੀਓ ਬਣਾਈ ਹੈ, ਕਿਉਂਕਿ ਅਸੀਂ ਹੁਣ ਨਾ ਕੰਮ ਸ਼ੁਰੂ ਕਰ ਰਹੇ ਇੱਕ ਨਵਾਂ ਨਵਾਂ ਕੰਮ। ਦੇਖ ਲਓ ਅਸੀਂ ਕੀ ਸ਼ੁਰੂ ਕਰ ਰਹੇ। ਅਸੀਂ ਨੇਲ ਆਰਟ ਦਾ ਵੀ ਮੈਂ ਸੋਚ ਰਹੀ ਹਾਂ, ਕਿਉਂਕਿ ਅ, ਸਿੰਮੀ ਨੇ ਪ੍ਰੋਫੈਸ਼ਨਲੀ ਹੈਡ ਮਾਸਟਰਸ ਤੋਂ ਨੇਲ ਆਰਟ ਕੀਤਾ ਹੋਇਆ। ਇਹਨੇ ਆਪਣਾ ਹੈਡ ਮਾਸਟਰਸ ਤੋਂ ਟ੍ਰੇਨਿੰਗ ਲਈ ਹੈ ਨੇਲ ਆਰਟ ਦੀ, ਇਹਦੇ ਕੋਲ ਸਭ ਕੁਝ ਅਵੇਲੇਬਲ ਹੈ ਔਰ ਅਸੀਂ ਇੱਥੇ ਹੀ ਖੋਲਣਾ ਇਹ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਆਪਾਂ ਦੋ ਕੁ ਕੁੜੀਆਂ ਹੋਰ ਰੱਖ ਕੇ ਨਾ ਆਪਾਂ ਸਾਰਾ ਸਿਸਟਮ ਉਰੀ ਖੋਲ ਲੈਣਾ ਹਲਾ। ਅ, ਅੱਜ ਅਸੀਂ ਸ਼ੁ- ਮੈਂ ਕਿਹਾ ਵੀ ਪਹਿਲਾਂ ਮੇਰੇ ਨੇਲ ਆਰਟ ਕਰ, ਵੀ ਮੈਂ ਦਿਖਾਉਂਗੀ ਵੀਡੀਓ 'ਚ। ਪਿਛਲੀ ਵਾਰ ਵੀ ਜਿਹੜੇ ਮੈਂ ਨੇਲ ਆਰਟ ਕਰਵਾਈ ਸੀਗੀ, ਇਹ ਸਿੰਮੀ ਤੋਂ ਹੀ ਕਰਵਾਈ ਸੀਗੀ, ਕਿਉਂਕਿ she is professional now, because ਉਹ ਉਹਨੇ ਇਹਨੇ ਹੈੱਡ ਮਾਸਟਰਸ ਤੋਂ ਸਿੱਖਿਆ, ਬਹੁਤ ਵਧੀਆ ਸਿਖਾਉਂਦੇ ਨੇ। ਹੋਪ ਸੋ ਤੁਹਾਨੂੰ ਪਤਾ ਹੀ ਹੈ, ਇੱਥੇ ਹੈੱਡ ਮਾਸਟਰਸ ਅਕੈਡਮੀ ਹੈ ਖੰਨੇ ਦੇ ਵਿੱਚ, ਉੱਥੋਂ ਉਹ ਸਾਰਾ ਕੁਝ ਸਿਖਾਉਂਦੇ ਨੇ। ਫਿਰ ਮੈਂ ਇਹਨੂੰ ਕਿਹਾ ਸੀ ਵੀ ਹੇਅਰ ਕੱਟ ਦਾ ਵੀ ਸਿੱਖ ਲੈਂਦੀ, ਵੀ ਆਪਾਂ ਸਲੂਨ ਵੀ ਇਕੱਠਾ ਕਰ ਲੈਂਦੇ, ਹਨਾ। ਇਹ ਕਹਿੰਦੀ ਦੀਦੀ ਨਹੀਂ, ਵੀ ਮੈਨੂੰ ਨੇਲ ਆਰਟ ਦਾ ਸ਼ੌਂਕ ਸੀਗਾ, ਵੀ ਮੈਂ ਉਹ ਸਿੱਖਿਆ।
So, congratulations.
ਟਵੈਲਥ ਦਾ ਰਿਜ਼ਲਟ ਆ ਚੁੱਕਿਆ ਔਰ ਸਾਡੀ ਨੀਸ਼ੂ ਹਰਨੀਸ਼ ਪਾਸ ਹੋ ਚੁੱਕੀ ਹੈ। ਨੀਸ਼ੂ, ਕਿੰਨੇ ਪਰਸੈਂਟੇਜ ਆਈ ਹੈ?
ਸੱਤਰ।
ਸੱਤਰ ਪਰਸੈਂਟ। ਇੰਨੀ ਖੁਸ਼ ਹੈ।
ਗੁੱਸੇ ਨਾ ਹੋ ਦੇਣੀ
ਟੈਂਥ ਦੇ ਵਿੱਚ ਸਾਡੇ ਆਏ ਨੇ ਅੱਸੀ ਤੇ ਹੁਣ ਸੱਤਰ, ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਈ ਹੈ। ਵੈਸੇ ਵੀ ਬਹੁਤ ਇੰਟੈਲੀਜੈਂਟ ਹੈ, ਇਹਨੂੰ ਇਹ ਤਾਂ ਗੋਲਡਨ ਲਾਈਨ ਹੈ ਹੱਥ ਦੇ ਵਿੱਚ। ਸੋ ਬਹੁਤ ਸੋਹਣੇ ਨੰਬਰ ਲੈ ਕੇ ਹਨੀ- ਨੀਸ਼ੂ ਪਾਸ ਹੋਈ ਹੈ, ਸੋ congratulation.
Oh, thank you.
ਸੋ ਇਹ ਅੱਗੇ ਵੀ ਬਾਬਾ ਜੀ ਇਹਨੂੰ ਐਦਾਂ ਹੀ ਤਰੱਕੀਆਂ ਦੇਣ, ਹਨਾ, ਐਦਾਂ ਹੀ ਤਰੱਕੀਆਂ ਦੇਣ।
Congratulations. ਓਹ ਨਾਨੀ ਪਿਆਰ।
ਭੂਆ ਨੂੰ ਭਤੀਜੀਆਂ ਦੇਖੋ ਕਿੰਨੀਆਂ ਪਿਆਰੀਆਂ ਹੁੰਦੀਆਂ ਨੇ। ਮੰਮੀ ਨੂੰ ਚਾਅ ਚੜਿਆ ਪਿਆ ਹੈ ਔਰ ਮੰਮੀ ਫੁੱਲ ਨਹੀਂ ਸਮਾ ਰਹੇ ਹੈਗੇ, ਉਹਨਾਂ ਦੀ ਭਤੀਜੀ ਪਾਸ ਹੋ ਗਈ ਹੈ।
ਓਏ, ਯੇ ਓ ਯੇ।
ਆਏ ਹਾਏ, ਇੰਨਾ ਚਾਅ ਚੜਿਆ ਪਿਆ। ਮੰਮੀ ਨੇ ਅਹ, ਮਤਲਬ ਪਹਿਲਾਂ ਬਾਬਾ ਜੀ ਦਾ ਮੱਥਾ ਟੇਕਿਆ, ਫਿਰ ਅਹ, ਹਨੀ ਨੀਸ਼ੂ ਦੀ ਅਰਦਾਸ ਲਾਈ ਵੀ ਬਾਬਾ ਜੀ thank you, thank you ਕੀਤਾ, ਤੇ ਹੁਣ ਮੰਮੀ ਨੂੰ ਚਾਅ ਨਹੀਂ ਚੱਕਿਆ ਜਾ ਰਿਹਾ। ਮੰਮੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਮੈਂ ਕਿੱਥੇ ਜਾ ਕੇ ਬੈਠਾ। ਸੋ ਬਣੇ ਰਹੋ ਵਲੌਗ ਦੇ ਵਿੱਚ।
ਖੁਸ਼ੀਆਂ ਦੇ ਨਾਲ ਨਾਲ ਮਨਾਉਂਦੇ ਮਨਾਉਂਦੇ ਕੰਮ ਵੀ ਬਹੁਤ ਜ਼ਰੂਰੀ ਹੈ, ਹਨਾ। ਆ ਦੇਖੋ, ਮੈਂ ਮਤਲਬ ਮੰਮੀ ਨੇ ਮੈਨੂੰ ਰੌਲਾ ਪਾ ਪਾ ਕੇ ਬਾਜ਼ਾਰ ਤੋਰਿਆ, ਸਮਾਨ ਤਾਂ ਲਿਆ ਦੇ, ਕੱਪੜੇ ਬਣਾ ਦੇ ਲੋਕਾਂ ਦੇ, ਲੋਕੀ ਗਾਲਾਂ ਕੱਢਣਗੇ। ਤੇ ਮੈਂ ਲੇਸਿਸ ਲੈਣ ਗਈ ਸੀਗੀ ਕਿਸੇ ਸੂਟ ਦੀ। ਮੇਰੀ ਐਕਚੁਅਲੀ ਪਤਾ ਕੀ ਪ੍ਰੋਬਲਮ ਹੈ, ਮੈਂ ਲੇਟ ਦੇ ਦੂੰਗੀ ਅਗਲੇ ਨੂੰ ਸੂਟ, ਪਰ ਮੈਨੂੰ ਤੋਂ ਨਾ ਅਨਪ੍ਰੋਫੈਸ਼ਨਲੀ ਸੂਟ ਨਹੀਂ ਦਿੱਤਾ ਜਾਂਦਾ ਹੈਗਾ, ਹਨਾ। ਮਤਲਬ ਲੇਟ ਇਨ ਦਾ ਸੈਂਸ, ਦੇਖੋ ਬਣਾਉਂਦੇ ਕਰਦੇ ਕਿਹੜਾ ਇਹ ਹੈ ਵੀ ਖਾਲਾ ਜੀ ਦਾ ਬਾੜਾ ਵੀ ਦੋ ਮਿੰਟ 'ਚ ਰੈਡੀ ਹੋ ਜਾਣਾ, ਇਹਨੂੰ ਟਾਈਮ ਲੱਗਦਾ ਹੀ ਹੈ, ਹਨਾ। ਕਿਉਂਕਿ ਦੇਖੋ ਮੇਰਾ ਰੱਖਿਆ ਵੀ ਇੱਕ ਮਾਸਟਰ ਹੋਇਆ, ਫਿਰ ਹੁਣ ਮਾਸਟਰ ਜੀ ਕਹਿ ਰਹੇ ਸੀਗੇ, ਕਹਿੰਦੇ ਦੀਦੀ ਇੱਕ ਹੋਰ ਰੱਖ ਲਓ। ਮੈਂ ਕਿਹਾ ਪਰ ਫਿਰ ਮੈਂ ਉਹਨੂੰ ਰੱਖੂੰਗੀ ਕਿੱਥੇ, ਵੀ ਤੇਰੇ ਕੋਲ ਇੱਕ ਰੂਮ ਬੁੱਕ ਹੈ, ਉਹ ਵਿਚਾਰਾ ਪਊਗਾ ਕਿੱਥੇ, ਵਾਸ਼ਰੂਮ ਕਿੱਥੇ ਜਾਊਗਾ, ਖਾਣਾ ਕਿੱਥੇ ਖਾਊਗਾ, ਹਨਾ, ਫਿਰ ਔਖਾ ਹੋ ਜਾਣਾ। ਸੋ ਇੱਥੇ ਅਮਨ ਜੀ ਨੇ ਹਲੇ ਮੈਨੂੰ ਲੈਣ ਆਉਣਾ, ਅਸੀਂ ਉਧਰਲੇ ਘਰ ਜਾਣਾ, ਸ਼ਾਮ ਦਾ ਟਾਈਮ ਹੈ। ਤੇ ਹਨੀਤ ਨੂੰ ਲੱਗੀ ਬਹੁਤ ਸਾਰੀ ਭੁੱਖ, ਬਹੁਤ ਸਾਰੀ ਭੁੱਖ। ਐਕਚੁਅਲੀ ਇਹਨੇ ਨਾ ਦੁਪਹਿਰੇ ਨਹੀਂ ਆ ਕੇ ਖਾਦਾ। ਅਸੀਂ ਬਣਾਏ ਸੀ, ਮੰਮਾ ਨੇ ਬਣਾਏ ਸੀਗੇ ਕੜੀ ਚਾਵਲ, ਇਹਨੇ ਦੁਪਹਿਰੇ ਖਾਦਾ ਨਹੀਂ। ਇਹਨੇ ਦੇਖ ਲਿਆ ਵੀ ਗੁਰਪ੍ਰਤਾਪ ਵੀ ਰੋਟੀ ਖਾ ਰਿਹਾ ਕੜੀ ਦੇ ਨਾਲ, ਕੜੀ ਇਹਨੂੰ ਪਸੰਦ ਨਹੀਂ ਹੈਗੀ। ਫਿਰ ਮੰਮਾ ਨੇ ਨਾ ਆਲਰੇਡੀ ਇਹਦੇ ਵਾਸਤੇ ਥੋੜੇ ਜਿਹੇ ਬਲੈਕ ਚਨੇ ਰੱਖੇ ਹੋਏ ਸੀਗੇ ਵੀ ਇਹ ਬੱਚਾ ਜਿਵੇਂ ਮੰਗ ਲੈਂਦਾ। ਕਦੇ ਮੰਮੀ ਇਹਦੇ ਲਈ ਪੋਟੈਟੋ ਰੱਖ ਲੈਂਦੇ ਨੇ ਬੋਇਲ ਕਰਕੇ, ਕਦੇ ਬਲੈਕ ਚਨੇ ਰੱਖ ਲੈਂਦਾ, ਕਦੇ ਰਾਜਮਾ ਰੱਖ ਲੈਂਦੇ ਨੇ, ਕਿਉਂਕਿ ਇਹੀ ਜਿਹੀਆਂ ਚੀਜ਼ਾਂ ਹੀ ਖਾਂਦੀ ਹੈ। ਫਿਰ ਇਸ ਕਰਕੇ ਇਹਦੇ ਲਈ ਇਹ ਚੀਜ਼ ਰੱਖਤੀ ਸੀਗੀ। ਨੈਕਸਟ ਡੇ ਮਾਰਨਿੰਗ ਟਿਊਜ਼ਡੇ, ਹਨੀ ਚੱਲੀ ਹੈ ਸਕੂਲ। ਤੇ ਆਹ ਛੋਟੇ ਛੋਟੇ ਮਿਨੀ ਬਲੌਗਸ ਜੇ ਰੈਡ ਇਕੱਠੇ ਕਰਕੇ ਤੁਹਾਨੂੰ ਪਤਾ। ਹੁਣ ਮੇਰੀ ਟਰਾਈ ਹੋਇਆ ਕਰੂਗੀ ਵੀ ਮੈਂ ਰੈਗੂਲਰ ਕਰਾਂ। ਮੈਂ ਤੁਹਾਨੂੰ ਹਰ ਵਾਰ ਪ੍ਰੋਮਿਸ ਕਰਦੀ ਆ ਵੀ ਮੈਂ ਰੈਗੂਲਰ ਬਲੌਗ ਕਰਾਂ, ਰੈਗੂਲਰ ਬਲੌਗ ਕਰਾਂ। ਮੈਂ ਕੀ ਕਰਾਂ, ਮੇਰਾ ਨਾ ਕੋਈ ਨਾ ਕੋਈ ਇਹੋ ਜਿਹਾ ਪੰਗਾ ਪੈ ਜਾਂਦਾ ਵੀ ਮੁੜ ਕੇ ਮੇਰੇ ਤੋਂ ਰੈਗੂਲਰ ਬਲੌਗ ਹੀ ਨਹੀਂ ਹੁੰਦਾ, ਜਾਂ ਕਈ ਵਾਰ ਮੇਰੇ ਕੋਲ ਸ਼ੂਟ ਨਹੀਂ ਹੁੰਦਾ ਹੈਗਾ, ਕਿਉਂਕਿ ਸਕੂਟੀ ਤੇ ਕਦੇ ਕੁਛ ਲਿਆ, ਕਦੇ ਕੁਛ ਲਿਆ, ਕਦੇ ਕਿਸੇ ਦਾ ਕੋਰੀਅਰ ਕਰਕੇ ਆ, ਕਦੇ ਕਿਸੇ ਦਾ ਸਮਾਨ ਲੈ ਕੇ ਆਣਾ, ਜਾਂ ਕਈ ਵਾਰ ਇਦਾਂ ਹੋ ਜਾਂਦਾ, ਜਾਂ ਕਦੇ ਕਈ ਵਾਰ ਕੁਛ ਇਹੋ ਜਿਹਾ ਮਾਹੌਲ ਬਣ ਜਾਂਦਾ ਕਿ ਕੋਈ ਵੀਡੀਓ ਬਣਦੀ ਉਹ ਨਹੀਂ ਹੈਗੀ। ਪਤਾ ਨਹੀਂ ਕੀ ਸਿਸਟਮ ਹੋ ਰਿਹਾ, ਮੈਨੂੰ ਤਾਂ ਆਪ ਨੂੰ ਨਹੀਂ ਸਮਝ ਆ ਰਿਹਾ ਮੇਰੇ ਨਾਲ, ਹਨਾ। ਮੈਂ ਹੁਣ ਪੱਕਾ ਟਰਾਈ ਪ੍ਰੋਮਿਸ ਆ ਵੀ ਆਹ ਮੰਥ ਤੁਹਾਨੂੰ ਰੈਗੂਲਰ ਹੀ ਬਲੌਗ ਆਊਗਾ, ਜਿਵੇਂ ਮਰਜ਼ੀ ਕਰਾਂ, ਹਨਾ। ਸੋ ਆਪਾਂ ਲੱਗ ਰਹੇ ਹਾਂ ਹੁਣ।
ਆ ਸੂਟਸ ਨੇ, ਆ ਅੱਗੇ ਸੂਟਸ ਮੈਂ ਡਿਸਪੋਜ਼ ਆਫ ਕਰ ਦਿੰਦੀ ਹੁੰਦੀ ਆ ਜਿਹੜੇ ਨਹੀਂ ਪਾਉਣੇ ਹੁੰਦੇ, ਹਨਾ। ਐਤਕੀ ਨਹੀਂ, ਐਤਕੀ ਪੰਡਾ ਬੰਨ ਕੇ ਬੈੱਡ ਦੇ ਵਿੱਚ ਰੱਖ ਦੇਣੀਆਂ ਨੇ, ਕਿਸੇ ਨੂੰ ਨਹੀਂ ਦੇਣੇ ਹੈਗੇ। ਐਤਕੀ ਆਪਣੀ ਚਾਹੇ ਅੱਗ ਲਾ ਕੇ ਫੂਕਦਾ ਕੱਪੜਿਆਂ ਨੂੰ, ਦੇਣੇ ਨਹੀਂ ਹੁਣ ਮੈਂ ਕਿਸੇ ਨੂੰ। ਆਹ ਸੂਟ ਹੈ, ਮੇਬੀ ਆਹ ਸੂਟ ਹੈ, ਆਹ ਮੇਰਾ ਬਹੁਤ ਪ੍ਰੀਟੀ ਸੂਟ ਹੈ, ਇਹ ਅਮਨ ਜੀ ਦਾ ਵੀ ਫੇਵਰੇਟ ਸੂਟ ਹੈ, ਬਟ ਦਿਲ ਅੱਕ ਗਿਆ ਹੁਣ ਮੇਰਾ ਇਹਦੇ ਤੋਂ ਵੀ। ਆ ਮੇਰੀ ਬਿਲਕੁਲ ਬ੍ਰਾਂਡ ਨਿਊ ਸ਼ਰਟ ਹੈ, ਬਿਲਕੁਲ ਬ੍ਰਾਂਡ ਨਿਊ, ਕਦੇ ਨਹੀਂ ਪਾਈ, ਪਰ ਦਿਲ ਨਹੀਂ ਕਰ ਰਿਹਾ ਹੁਣ ਮੇਰਾ ਪਾਉਣ ਨੂੰ, ਰੱਖਤੀ। ਆ ਵੀ ਐਕਚੁਅਲੀ ਰੀਜ਼ਨ ਦੱਸਦੀ ਆ ਕਿਉਂ ਨਹੀਂ ਮੈਂ ਕਿਸੇ ਨੂੰ ਆਪਣੇ ਕੱਪੜੇ ਦੇਣੇ ਹੈਗੇ। ਮੈਂ ਨਾ ਕਿਸੇ ਵੀਡੀਓ 'ਚ ਸੁਣਿਆ ਸੀਗਾ, ਕਹਿੰਦੇ ਤੁਸੀਂ ਵੀ ਨੋਟ ਕਰ ਲਿਓ ਇਹ ਚੀਜ਼ ਨੂੰ, ਆਪਣਾ ਕੱਪੜਾ ਪਾਇਆ ਹੋਇਆ ਜਾਂ ਆਪਣੇ ਜੁੱਤੇ ਕਿਸੇ ਨੂੰ ਨਹੀਂ ਦੇਈਦੇ। ਐਕਚੁਅਲੀ ਆਪਣਾ ਜਿਹੜਾ ਸ਼ੁੱਕਰ ਗ੍ਰਹਿ ਹੁੰਦਾ ਨਾ, ਉਹ ਖਰਾਬ ਹੁੰਦਾ। ਸੋ ਆਪਾਂ ਨੂੰ ਆਪਣੇ ਕੱਪੜੇ, ਆਪਣੇ ਸ਼ੂਜ਼ ਕਦੇ ਵੀ ਕਿਸੇ ਨੂੰ ਆਪਣੇ ਪਾਏ ਹੋਏ ਨਹੀਂ ਦੇਣੇ ਚਾਹੀਦੇ। ਫਟ ਗਏ ਉਹਨੂੰ ਕੁਛ ਕਰ ਲਓ, ਪੋਚਾ ਬਣਾ ਲਓ, ਕੁਛ ਡਸਟਿੰਗ ਲੀਰ ਲਾ ਲਓ, ਪਰ ਉਹ ਵੀ ਉਦੋਂ ਇਹਨਾਂ ਨੂੰ ਨਮਕ 'ਚ ਧੋ ਕੇ ਫੇਰ, ਠੀਕ ਹੈ। ਪਰ ਆਪਣੇ ਪਾਏ ਹੋਏ ਕੱਪੜੇ ਕਿਸੇ ਨੂੰ ਨਹੀਂ ਦੇਣੇ ਹੈਗੇ, ਸਪੈਸ਼ਲੀ ਜਿਹੜੇ ਕੋਈ ਆਪਣੇ ਨੇੜੇ ਤੇੜੇ ਨੇ, ਠੀਕ ਹੈ।
ਹੂੰ।
ਇਹ ਸੂਟ ਸਾਰੇ ਡਿਸਪੋਜ਼ ਆਫ, ਇਹ ਮੇਰੇ ਘਰ ਪਾਉਣ ਵਾਲੇ ਹੋ ਗਏ, ਇਹ ਮੈਂ ਹਲੇ ਪਾਉਂਗੀ। ਸੈਟਿੰਗ ਕਰ ਰਹੇ ਹਾਂ ਅੱਜ ਅਲਮਾਰੀ ਦੀ, ਬਹੁਤ ਗਾਹ ਪਿਆ ਹੋਇਆ ਹੈ। ਆ ਵੀ ਸੂਟ, ਇਹ ਤਾਂ ਤੁਸੀਂ ਸੂਟ ਸ਼ਾਇਦ ਦੇਖਿਆ ਹੀ ਹੋਇਆ, ਇਹ ਮੈਂ ਨਵੀ ਦੇ ਵਿਆਹ 'ਚ ਬਣਵਾਇਆ ਸੀਗਾ, ਉਹਦੇ ਤੇ ਲੇਡੀ ਸੰਗੀਤ ਤੇ। ਇਹ ਵੀ ਨਹੀਂ ਹੁਣ ਪਾਉਣਾ, ਬਸ ਇਹ ਸਾਰੇ ਗੱਠਾਂ ਬੰਨ ਕੇ ਰੱਖ ਦੇਣੀ ਆ, ਜਦੋਂ ਦਿਲ ਕੀਤਾ ਨਾ। ਕਈ ਵਾਰ ਐ ਹੁੰਦਾ ਵੀ ਹਾਏ ਮੇਰਾ ਫਲਾਣਾ ਸੂਟ ਸੀ ਉਹ ਜ਼ਿਆਦਾ ਸੋਹਣਾ ਸੀਗਾ ਹਨਾ, ਉਹ ਪਾ ਲਾ, ਉਹ ਕਈ ਵਾਰ ਕੱਢ ਕੇ ਪਾ ਵੀ ਲਵਾਂਗੇ, ਪਤਾ ਨਹੀਂ ਹੁਣ ਸਾਈਜ਼ ਆਇਆ ਕਰੂਗਾ ਕਿ ਨਹੀਂ, ਪਰ ਗੱਠਾਂ ਬੰਨ ਕੇ ਬੈੱਡ 'ਚ ਰੱਖ ਦੇਣੇ ਆ। ਹੁਣ ਨਵੇਂ ਸੂਟ ਆਉਣਗੇ ਤਾਂ ਹੀ ਆਹ ਅਲਮਾਰੀ ਭਰੂਗੀ। ਅਮਨ ਜੀ ਨਵੇਂ ਸੂਟ ਆਉਣਗੇ ਤਾਂ ਅਲਮਾਰੀ ਭਰੂਗੀ।
ਸੋ ਹੁਣ ਤਾਂ ਆਪਾਂ ਨਾ ਭਰ ਲੈਣੀ ਹੈ ਅਲਮਾਰੀ ਨਵੇਂ ਸੂਟਾਂ ਨਾਲ। ਨਵੇਂ ਸੂਟ ਰੋਜ਼ ਨਵਾਂ ਨਿੱਤ ਨਵਾਂ ਪਾ ਕੇ ਜਾਇਆ ਕਰਨਾ, ਹਨਾ। ਤੇ ਬੈੱਡਾਂ 'ਚ ਵੀ ਰੱਖਤੇ, ਸੋ ਇਸ ਕਰਕੇ ਰੱਖ ਲਏ। ਕਈ ਵਾਰ ਪਤਾ ਕੀ ਹੁੰਦਾ, ਆਪਣਾ ਮਨ ਅੱਕ ਜਾਂਦਾ ਹਨਾ ਕਿਸੇ ਸੂਟ ਨੂੰ ਦੇਖ ਦੇਖ ਕੇ, ਅਲਮਾਰੀ 'ਚ ਦੇਖ ਦੇਖ ਕੇ। ਉਹ ਹੁਣ ਬੈੱਡਾਂ 'ਚ ਰੱਖਤੇ, ਠੀਕ ਹੈ। ਜਦੋਂ ਹੁਣ ਕਦੇ ਮਨ ਉੱਠਿਆ ਕਰੂ ਵੀ ਕੁਛ ਨਵਾਂ ਪਾਵਾਂ ਹਨਾ, ਫਿਰ ਉਹਦੇ 'ਚੋਂ ਕੱਢ ਕੇ ਪਾ ਲਿਆ ਕਰੂ। ਉਹ ਫਿਰ ਨਵਾਂ ਹੀ ਹੋਊਗਾ ਜਦ ਆਪਾਂ ਸਾਲ ਬਾਅਦ ਪਾਵਾਂਗੇ। ਪਰ ਇਹ ਨਹੀਂ ਪਤਾ ਹੈਗਾ ਵੀ ਫਿਟਿੰਗ ਆਇਆ ਕਰੂਗੀ ਸਾਲ ਬਾਅਦ ਕਿ ਨਹੀਂ ਆਊਗੀ ਹਨਾ, ਉਹ ਦੇਖੀ ਜਾਊਗੀ। ਫਿਰ ਉਹ ਤਾਂ ਆਪਣੇ ਕੋਲ ਘਰ ਦਾ ਟੇਲਰ ਹੈ, ਆਪਾਂ ਜਿਵੇਂ ਮਰਜ਼ੀ ਉਹਨੂੰ ਸੌਰਟ ਆਊਟ ਕਰਾਈ ਜਾਈਏ ਹਨਾ। ਤੇ ਘਰ ਦੀ ਇਹ ਮੌਜ ਹੁੰਦੀ ਹੈ ਟੇਲਰਸ ਦੀ। ਤਾਂ ਹੀ ਕਹਿੰਦੇ ਆ ਆਪਾਂ ਹੁਣ ਘਰ ਦੇ ਕੰਮ ਦੋ ਤਿੰਨ ਸ਼ੁਰੂ ਕਰ ਲੈਣੇ ਨੇ ਜੀ, ਘਰ ਘਰੇ ਹੀ ਘਰ ਦੇ ਹੀ ਕੰਮ ਹੋਈ ਜਾਇਆ ਕਰਨੇ ਨੇ, ਵਿੱਚ ਹੀ ਆਪਣੇ ਨੇਲ ਆਰਟ ਦਾ, ਵਿੱਚ ਹੀ ਆਪਣਾ ਕੀ ਕਹਿੰਦੇ ਨੇ ਸੂਟਾਂ ਦਾ, ਸਾਰੇ ਲੇਡੀਜ਼ ਵਾਲੇ ਕੰਮ ਘਰੇ ਹੀ ਕਰ ਲੈਣੇ ਆ, ਆਪਾਂ ਨੂੰ ਮੌਜਾਂ ਲੱਗ ਜਾਣੀਆਂ ਨੇ ਹਨਾ।
ਤੇ ਮੇਰੀਆਂ ਸਾਰੀਆਂ ਭੈਣਾਂ ਨੂੰ ਮੌਜਾਂ ਲੱਗ ਜਾਣੀਆਂ ਨੇ ਜਿਹੜੀਆਂ ਮੇਰੀਆਂ ਸਿਸਟਰਸ ਨੇ, ਆਇਓ ਫ੍ਰੀ ਦੇ ਬਣਵਾ ਕੇ ਲੈ ਕੇ ਜਾਇਓ, ਏਦਾਂ ਕਿੱਦਾਂ ਹਨਾ, ਕਹਿ ਅਸੀਂ ਤੇਰੀ ਭੈਣ ਆ, ਹੱਕ ਨਾਲ, ਹੱਕ ਨਾਲ ਤਾਂ ਮੇਰੇ ਤੋਂ ਕੁਛ ਮਰਜ਼ੀ, ਹੱਕ ਨਾਲ ਤਾਂ ਚਾਹੇ ਮੈਂ ਮੇਰੀ ਜਾਨ ਵੀ ਲੈ ਲਓ, ਮਤਲਬ ਪਰ ਰੋਬ ਨਹੀਂ, ਰੋਬ ਮੈਂ ਕਿਸੇ ਦਾ ਵੀ ਨਹੀਂ ਸਹਿ ਸਕਦੀ ਹੈਗੀ। ਸੱਚੀ ਪਿਆਰ ਨਾਲ ਤਾਂ ਤੁਸੀਂ ਜੇ ਮੈਨੂੰ ਮਤਲਬ ਮੇਰੀ ਜਾਨ ਵੀ ਮੰਗ ਲਓਗੇ ਨਾ, ਉਹ ਵੀ ਮੈਂ ਦੇ ਸਕਦੀ ਹਾਂ। ਮੈਨੂੰ ਇੰਨਾ ਕੁ ਮੇਰਾ ਪਤਾ ਹੈ ਵੀ ਮੈਂ ਪਿਆਰ 'ਚ ਤਾਂ ਹਰ ਇੱਕ ਬੰਦੇ ਦਾ ਮੈਂ ਮਤਲਬ ਮੈਂ ਉਹਦੀ ਹੋ ਜਾਂਦੀ ਹਾਂ ਜਿਹਦੇ ਨਾਲ ਪਿਆਰ ਹੁੰਦਾ। ਫਿਰ ਮੈਂ ਕਹਿੰਦੀ ਹਾਂ ਵੀ ਮੈਨੂੰ ਦੁਨੀਆ ਤੋਂ ਬਿਨਾਂ ਉਹਦਾ ਕੁਛ ਨਹੀਂ ਦਿਖਦਾ ਹੈਗਾ, ਵੀ ਮੇਰੀ ਦੁਨੀਆ ਹੀ ਉਹੀ ਹੈ, ਮਤਲਬ ਇੰਨਾ ਜ਼ਿਆਦਾ ਪਿਆਰ ਹੋ ਜਾਂਦਾ ਮੇਰਾ ਜਿਹੜੇ ਬੰਦੇ ਨਾਲ ਹੋ ਜਾਵੇ, ਹਨਾ। ਸੋ ਇੱਥੇ ਹੋ ਰਿਹਾ ਹੁਣ ਫਾਈਨਲੀ ਰੈਡੀ। ਸਿੰਮੀ ਦਾ ਫੋਨ ਆ ਗਿਆ, ਕਹਿੰਦੀ ਦੀਦੀ ਵੀ ਮੈਂ ਆਉਣ ਵਾਲੀ ਆ, ਵੀ ਤੁਸੀਂ ਮਾੜਾ ਮੋਟਾ ਰੈਡੀ ਹੋ ਜਾਓ, ਟੱਚ ਅਪ ਟੁੱਚ ਅਪ ਜਿਹੜਾ ਕਰਨਾ ਕਰ ਲਓ, ਹਨਾ। ਵੈਸੇ ਤਾਂ ਤੁਹਾਨੂੰ ਪਤਾ ਮੇਕਅਪ ਦਾ ਹਲੇ ਹੁੰਦਾ ਹੀ ਨਹੀਂ ਹੈਗਾ, ਕਿਉਂਕਿ ਗਰਮੀਆਂ ਦੇ ਵਿੱਚ ਮੇਕਅਪ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਫਿਰਨਾ ਤਾਂ ਮੈਂ ਧੁੱਪੇ ਹੀ ਹੁੰਦਾ। ਸਿੰਮੀ ਕਹਿੰਦੀ ਕਹਿੰਦੀ ਦੀਦੀ ਤੁਹਾਨੂੰ ਨਾ ਆਦਤ ਪੈ ਗਈ ਸਿਖਰ ਦੁਪਹਿਰੇ ਸਾਰੀ ਦਿਹਾੜੀ ਕੰਮ ਕਰਨ ਦੀ। ਤੁਸੀਂ ਇਮੇਜਿਨ ਕਰੋਗੇ ਢਾਈ ਤਿੰਨ ਵਜੇ ਹੁੰਦੇ ਨੇ ਕਿ ਮੈਂ ਬਾਜ਼ਾਰ ਦੇ ਕੰਮ ਕਰਦੀ ਫਿਰਦੀ ਹੁੰਨੀ ਆ, ਕਿਉਂਕਿ ਬਿਫਤਾ ਹੈ, ਢਿੱਡ ਕਰਾਉਂਦਾ ਹੈ, ਹਨਾ, ਕਰਨਾ ਪੈਣਾ ਕੰਮ। ਮੈਨੂੰ ਅੱਜ ਤਾਂ ਸਿੰਮੀ ਨੇ ਇਹ ਵੀ ਕਹਿਤਾ, ਕਹਿੰਦੀ ਦੀਦੀ ਵੀ ਦੇਖਿਓ ਬਾਜ਼ਾਰ 'ਚ ਉਹੀ ਬੰਦਾ ਆਉਂਦਾ ਹੋਣਾ ਜਿਹਦੀ ਕੋਈ ਮਜਬੂਰੀ ਹੈ, ਹਨਾ, ਨਹੀਂ ਤਾਂ ਬਾਜ਼ਾਰ ਸਾਰਾ ਸੁੰਨਾ ਪਿਆ। ਮੈਂ ਕਿਹਾ ਹਾਂ ਸਿੰਮੀ ਵੀ ਆਪਣੇ ਵਰਗਾ ਹੀ ਆਉਂਦਾ ਜਿਹਦੀ ਮਜਬੂਰੀ ਹੈ ਵੀ ਹਾਂ ਕੰਮ ਕਰਨਾ ਹੈ, ਕੱਪੜਾ ਦੇਣਾ ਵੀ ਆਉਣਾ ਪੈਣਾ, ਹਨਾ। ਸੋ ਢਿੱਡ ਕਰਾਉਂਦਾ ਸਾਰਾ ਕੁਛ ਯਾਰ, ਕਿਸੇ ਦਾ ਕਰਨ ਨੂੰ ਜੀ ਨਹੀਂ ਕਰਦਾ। ਮੈਂ ਕਹਿੰਦੀ ਆ ਜਿਹੜੇ ਟਾਈਮ ਮੈਂ ਸਮਾਨ ਲੈਣ ਜਾਂਦੀ ਆ ਨਾ, ਜਾਂ ਮਤਲਬ ਲਾਈਨਿੰਗ ਲੈਣ ਜਾਂਦੀ ਆ, ਜਾਂ ਇਮੀਡੀਏਟਲੀ ਕੋਈ ਰੀਲ ਦੀ ਲੋੜ ਪੈ ਜਾਂਦੀ ਆ, ਹਨਾ, ਤਾਂ ਉਹ ਲੈਣ ਜਾਂਦੀ ਆ, ਤਾਂ ਉਹ ਟਾਈਮ ਮੈਂ ਕਹਿੰਦੀ ਹਾਂ ਬੰਦਾ ਦੁਸ਼ਮਣ ਨੂੰ ਵੀ ਨਹੀਂ ਕਹਿੰਦਾ ਹੈਗਾ ਵੀ ਜਾ ਤੂੰ ਕੰਮ ਕਰਿਆ, ਹਨਾ, ਪਰ ਮਜਬੂਰੀ ਹੈ, ਕਰਨਾ ਪੈਣਾ, because ਇੱਕ ਤਾਂ ਦੂਰ ਚਲੇ ਗਏ ਹਨਾ ਮਾਰਕੀਟ ਤੋਂ, ਇਸ ਕਰਕੇ ਫਿਰ ਉੱਥੋਂ ਇੱਥੇ ਆ ਕੇ ਮਾਰਕੀਟ ਚੋਂ ਲੈ ਕੇ ਜਾਣਾ ਪੈਂਦਾ। ਉੱਥੇ ਵੀ ਆਪਣੇ ਸ਼ਾਪਾਂ ਹੈਗੀਆਂ ਨੇ ਪੁਲ ਦੇ ਹੇਠਾਂ, ਪਰ ਉੱਥੋਂ ਕਦੇ ਤਾਂ ਕਲਰ ਮਿਲਦਾ, ਰੀਲ ਦਾ ਕਦੇ ਮਿਲਦਾ ਨਹੀਂ ਹੈਗਾ। ਫਿਰ ਮੈਂ ਇੱਥੋਂ ਹੀ ਲੈ ਕੇ ਜਾਂਦੀ ਹੁੰਦੀ ਹਾਂ, ਹਾਂ ਕੋਈ ਸਿਮਰਨ ਵਾਲੇ ਨੇ ਉਹਨਾਂ ਤੋਂ ਫਿਰ ਰੀਲਾਂ ਮੈਚ ਕਰਕੇ ਲੈ ਕੇ ਜਾਂਦੀ ਹੁੰਦੀ ਹਾਂ, ਕਿਉਂਕਿ ਤੁਹਾਨੂੰ ਵੀ ਪਤਾ ਸਰਦਾ ਨਹੀਂ। ਕਲਰ ਤਾਂ ਜਿੰਨੇ ਮਰਜ਼ੀ ਇਕੱਠੇ ਕਰ ਲਓ, ਜਿੰਨੇ ਮਰਜ਼ੀ ਕਲਰਸ ਇਕੱਠੇ ਕਰ ਲਓ, ਕਲਰਾਂ ਦੀ ਘਾਟ ਰਹਿੰਦੀ ਉਹ ਰਹਿੰਦੀ ਹੈ, ਹਨਾ। ਸੋ ਮੈਂ ਕਿਹਾ ਸਿੰਮੀ ਮੈਂ ਕੋਈ ਟੱਚ ਅਪ ਨਹੀਂ ਕਰਨਾ ਹੈਗਾ, ਕੁਛ ਨਹੀਂ, ਬਸ ਇੱਕ ਕੱਜਲ ਪਾਉਣਾ, ਬਸ ਇੱਕ ਮਸਕਾਰਾ ਜਿਹਾ ਥੋੜਾ ਜਿਹਾ ਲਾ ਕੇ। ਉਹ ਵੀ ਇਹ ਹੁੰਦਾ ਵੀ ਤਾਂ ਰੈਡੀ ਹੋ ਕੇ ਜਾਣ ਨੂੰ ਜੀ ਕਰਦਾ ਵੀ ਥੋੜਾ ਬੰਦਾ ਨਾ ਐਕਟਿਵ ਹੋ ਕੇ ਬੈਠਾ ਰਹਿੰਦਾ। ਜੇ ਮੈਂ ਐਂ ਮੂੰਹ ਜਿਹਾ ਚੱਕ ਕੇ ਚਲੀ ਜਾਂਦੀ ਨਾ, ਫਿਰ ਆਪਣੇ ਆਪ ਨੂੰ ਹੀ ਮੈਨੂੰ ਐ ਲੱਗੀ ਜਾਂਦਾ ਵੀ ਸੌਣਾ ਹੈ, ਬਿਮਾਰ ਬਿਮਾਰ ਜੇ, ਫਿਰ ਮੇਰੇ ਬਾਜ਼ਾਰ ਦਾ ਵੀ ਕੋਈ ਕੰਮ ਨਹੀਂ ਹੁੰਦਾ ਹੈਗਾ। ਸੋ ਕੱਲ ਮੈਂ ਨਾ ਉਹ ਕਰਾ ਕੇ ਆਈ ਸੀਗੀ, ਪਤਾ ਨਹੀਂ ਸਾਰਿਆਂ ਦੇ ਹੀ ਆਉਂਦੇ ਨੇ ਕਿ ਮੇਰੇ ਕੱਲੀ ਦੇ ਆ, ਮੇਰੇ ਚਿੰਨ ਤੇ ਇੰਨੇ ਵਾਲ ਆਉਂਦੇ ਨੇ, ਇੰਨੇ ਵਾਲ ਅੱਗੇ ਨਹੀਂ ਆਉਂਦੇ ਸੀਗੇ, ਆ ਹਨੀਤ ਹੋਣ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਆ ਗਿਆ। ਨਾਲੇ ਕਹਿੰਦੇ ਵੀ ਇੱਥੇ ਲੇਜ਼ਰ ਵੀ ਕਰਦੇ ਨੇ, ਤੇ ਉਹ ਵੀ ਮੈਂ ਟਰਾਈ ਕੀਤਾ ਸੀਗਾ, ਪਰ ਹਲੇ ਮੈਂ ਕਰਵਾਇਆ ਨਹੀਂ। ਮੈਂ ਕਿਹਾ ਵੀ ਠਹਿਰ ਕੇ ਕਰਵਾਉਂਗੀ ਤੇ ਥੋੜਾ ਜਿਹਾ ਵੈਦਰ ਸਹੀ ਹੋ ਜਾਵੇ ਉਹ ਲੇਜ਼ਰ। ਪਰ ਉਹ ਕਹਿੰਦੇ ਵੀ ਜਿਹੜਾ ਉਹ ਲੇਜ਼ਰ ਹੁੰਦਾ ਉਹਦੇ ਵਿੱਚ ਵਾਈਟ ਬਾਲ ਨਹੀਂ ਜਾਂਦੇ ਹੈਗੇ, ਵੀ ਬਲੈਕ ਜਾਂਦੇ ਨੇ, ਫਿਰ ਫਾਇਦਾ ਕੀ ਹੈ, ਵਿੱਚ ਵਾਈਟ ਵੀ ਹੈਗੇ ਨੇ, ਹਨਾ।
ਸੋ ਰੈਡੀ ਹੋ ਚੁੱਕੇ ਆ ਹੁਣ ਪੰਜਾਬੀ ਬਾਗ ਜਾਣ ਨੂੰ।
ਇਸ ਕਰਕੇ ਮਤਲਬ ਹਾਰਮੋਨ ਚੇਂਜ ਹੋ ਰਹੇ ਨੇ।
ਨਹਾ ਲਏ ਧੋ ਲਏ, ਅਮਨ ਜੀ ਵੀ ਚਲੇ ਗਏ। ਅੱਜ ਉਹਨਾਂ ਦੀ ਕੋਈ ਰੈਲੀਜ਼ ਰੂਲੀਜ਼ ਨੇ, ਆਹ ਇਲੈਕਸ਼ਨਸ ਕਰਕੇ ਥੋੜੇ ਜਿਹੇ ਬਿਜ਼ੀ ਚੱਲ ਰਹੇ ਨੇ। ਉਹਨਾਂ ਦੇ ਫਰੈਂਡ ਦੇ ਫਾਦਰ ਖੜੇ ਹੋਏ ਨੇ ਬੀਜੇਪੀ ਚੋਂ ਕੁਝ ਐਦਾਂ। ਸੋ ਇਸ ਕਰਕੇ ਹੁਣ ਆਪਾਂ ਰੈਡੀ ਆ, ਮੈਂ ਸਿੰਮੀ ਦੀ ਵੇਟ ਕਰ ਰਹੀ ਆ, ਫਿਰ ਆਪਾਂ ਜਾਵਾਂਗੇ ਪੰਜਾਬੀ ਬਾਗ। ਤੇ ਮੈਂ ਜਿਹੜਾ ਹੱਕ ਵਾਲੀ ਗੱਲ ਕਰਦੀ ਸੀ, ਹੱਕ ਨਾਲ ਤਾਂ ਚਾਹੇ ਤੁਸੀਂ ਮੇਰੀ ਜਾਨ ਵੀ ਮੰਗ ਲਓਗੇ ਨਾ, ਜਾਨ ਵੀ ਮੰਗ ਲਓਗੇ, ਉਹ ਵੀ ਦੇ ਦੂੰਗੀ, ਹਨਾ। ਆਕੜ ਨਹੀਂ, ਆਕੜ ਤਾਂ ਮੈਂ ਕਿਸੇ ਦੀ ਵੀ ਨਹੀਂ ਸਹਿੰਦੀ ਹੈਗੀ। ਸੋ ਇੱਥੇ ਹੀ ਹੁਣ ਆਪਾਂ ਬਲੌਗ ਦਾ ਅੱਜ ਐਂਡ ਕਰਾਂਗੇ, ਕਿਉਂਕਿ ਦੋ ਤਿੰਨ ਦਿਨ ਦਾ ਬਲੌਗ ਇਕੱਠਾ ਕਰ ਚੁੱਕੇ ਆ। ਅੱਜ ਦਾ ਬਲੌਗ ਤੁਹਾਨੂੰ ਟਿਊਜ਼ਡੇ ਦਾ ਦਿਨ ਹੈ ਅੱਜ, ਅੱਜ ਦਾ ਬਲੌਗ ਤੁਹਾਨੂੰ ਥਰਸਡੇ ਮਿਲੂਗਾ ਦੇਖਣ ਨੂੰ। ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਵੀ ਅਸੀਂ ਕਿਵੇਂ ਨੇਲ ਆਰਟ ਕਰਦੇ ਆ, ਕੀ ਕੀ ਪ੍ਰੋਸੈਸ ਹੈ ਤੇ ਕੀ ਕੀ ਸਮਾਨ ਚਾਹੀਦਾ, ਸਾਰਾ ਕੁਝ ਤੁਹਾਨੂੰ ਅਸੀਂ ਉਹਦੇ ਵਿੱਚ ਦੱਸਾਂਗੇ। ਔਰ ਅਸੀਂ ਕਿੱਥੇ ਆਫਿਸ ਬਣਾਇਆ ਉਹਦਾ, ਹਨਾ। ਨੇਲ ਆਰਟ ਦਾ ਆਪਾਂ ਸ਼ੁਰੂ ਕਰਨਾ, ਮੈਂ ਦੋ ਕੁ ਕੁੜੀਆਂ ਹੋਰ ਰੱਖ ਕੇ ਨੇਲ ਆਰਟ ਦਾ ਮੈਂ ਉਹਨੂੰ ਕਿਹਾ ਸਿੰਮੀ ਨੂੰ ਵੀ ਮੈਂ ਆਪਾਂ ਸ਼ੁਰੂ ਕਰ ਦੇਣਾ, ਕਿਉਂਕਿ ਉਹਦੀਆਂ ਫਰੈਂਡਸ ਵੀ ਸਿੱਖ ਰਹੀਆਂ ਨੇ, ਫਿਰ ਉਹ ਕੁੜੀਆਂ ਨੂੰ ਆਪਾਂ ਉਹ ਕਰ ਲਾਂਗੇ ਹਾਇਰ, ਹਨਾ। ਤੇ ਇਦਾਂ ਦਾ ਹੀ ਕੁਝ ਕੰਮ ਨਾਲ ਸ਼ੁਰੂ ਕਰ ਲਾਂਗੇ ਵੀ ਨਾਲ ਸੂਟਸ, ਨਾਲ ਨੇਲ ਆਰਟ, ਕਿਉਂਕਿ ਦੇਖੋ ਅੱਗੇ ਉਹ ਆ ਰਿਹਾ ਹੈ, ਕੀ ਕਹਿੰਦੇ, ਕਰਵਾ ਚੌਥ, ਸਾਰੇ ਕਰਵਾਉਂਦੇ ਨੇ, ਤੇ ਆਫਰਸ ਰੱਖਾਂਗੇ ਕੁਛ ਕੁ, ਤੇ ਉਹ ਤੁਹਾਨੂੰ ਸਾਰਾ ਡੇ ਬਾਈ ਡੇ ਡਿਟੇਲਸ ਦਿੰਦੇ ਰਵਾਂਗੇ। ਹੁਣ ਤਾਂ ਬਸ ਕੰਮ ਕੰਮ ਕੰਮ, ਪੈਸਾ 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 ਹੀ ਦਿਖ ਰਿਹਾ ਮੈਨੂੰ, ਹੋਰ ਕੁਛ ਨਹੀਂ ਦਿਖ ਰਿਹਾ ਹੈਗਾ। ਕਮਾਉਣਾ ਹੈ, ਮਿਹਨਤ ਨਾਲ ਕਮਾਉਣਾ ਹੈ, ਮਿਹਨਤ ਕਰਕੇ ਕਮਾਉਣਾ। ਸੋ ਬਾਏ, ਐਂਡ ਕਰਦੇ ਆਪਾਂ ਬਲੌਗ ਦਾ। ਕੱਲ ਨੂੰ ਮਿਲਦੇ ਆਂ ਫੇਰ ਇੱਕ ਨਵੇਂ ਬਲੌਗ ਦੇ ਨਾਲ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ।